ਪਹਿਲੀ ਗੱਲ ਤਾਂ MP ਬਣਨ ਨਾਲ ਕੋਈ ਲੀਡਰ ਨਹੀਂ ਬਣ ਜਾਂਦਾ। ਹਰ MP leader ਨਹੀਂ ਹੋਇਆ ਕਰਦਾ, ਹਰ MLA leader ਨਹੀਂ ਹੋਇਆ ਕਰਦਾ। ਵਿਚਾਰਧਾਰਾ ਨਾਲ ਵੀ ਜੁੜਨਾ ਇੱਕ ਦਿਨ 'ਚ ਨਹੀਂ ਜੁੜਿਆ ਜਾਂਦਾ। ਮੈਂ ਤਾਂ BJP 'ਚ ਪਿਛਲੇ 35 ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ ਨੂੰ। ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ BJP ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ, ਠੀਕ ਹੈ। ਤੇ BJP ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾਂ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜੇ? ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਿੰਦਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ, ਜਦੋਂ ਅੰਦੋਲਨ ਖਤਮ ਹੋਇਆ, ਉਹ ਉਸ ਤੋਂ ਕੋਈ 6 ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੇ ਸੀ। ਔਰ ਈਵਨ ਕਿਸਾਨਾਂ ਦਾ ਜੇ 2 ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ, ਉਹ ਵੀ ਖਤਮ ਹੋ ਰਿਹਾ ਸੀ। ਉਹ ਕਰਵਾਇਆ ਨਹੀਂ ਇਹਨਾਂ ਨੇ। ਇਹ ਕਿਸਾਨ ਹਿੱਤਾਂ ਲਈ ਥੋੜਾ ਸੀ। ਤਾਂ ਆਹ ਜਿਹੜੇ ਕਾਨੂੰਨ ਸੀ, ਖੇਤੀ ਕਾਨੂੰਨ, ਮੈਂ ਹੁਣ ਵੀ ਕਹਿਣਾ ਉਹ ਕਾਨੂੰਨ ਬਹੁਤ ਅੱਛੇ ਸੀ, ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੁਹਿੰਮ ਚਲਾਉਣੀ ਸੀ। ਪ੍ਰਧਾਨ ਮੰਤਰੀ ਜੀ ਨੇ ਹੱਥ ਜੋੜ ਕੇ ਵਾਪਸ ਲੈ ਲਏ ਕਿ ਠੀਕ ਆ ਵੀ ਇਹ ਸਾਡੀ ਕਮੀ ਆ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਸਮਝਾ ਨਹੀਂ ਪਾਏ। ਪਰ ਹੁਣ ਕਿਸੇ ਦਿਨ ਇਹ ਆਊਗਾ ਕਿ ਇਹਨਾਂ ਨੇ ਸਾਨੂੰ ਕਹਿਣਾ ਕਿ ਲਾਗੂ ਕਰੋ। ਠੀਕ ਹੈ।
ਉਹ ਇੱਕ ਅਲੱਗ ਵਿਸ਼ਾ, ਪਰ ਤੁਹਾਡੇ ਪੰਜਾਬ ਦੇ ਪ੍ਰਧਾਨ ਵੱਲੋਂ, ਸੁਨੀਲ ਜਾਖੜ ਵੱਲੋਂ, ਤੁਹਾਡੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਵੱਲੋਂ, ਕੇਂਦਰੀ ਹਾਈ ਕਮਾਂਡ ਜਿਹੜੇ ਤੁਹਾਡੇ BJP central ਪ੍ਰਧਾਨ ਨੇ, ਕਦੇ ਉਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੀ Kangana ਦੇ ਮਸਲੇ ਦੇ ਉੱਤੇ ਕੋਈ ਕਾਰਵਾਈ ਕਰੋ?
ਅਰੇ ਭਾਈ ਵੇ ਇਹ ਸੁਣ ਲਓ, ਸੁਣ ਲਓ, ਉਹ ਸੁਣ ਲਓ ਭਾਈ, ਸੁਣ ਲਓ।
ਗੱਲੀ ਬਾਤੀ ਮੀਡੀਆ ਬਿਆਨਾਂ ਦੀ ਅਲੱਗ ਹੈ, ਔਨ ਰਿਕਾਰਡ ਕੋਈ।
ਮੇਰੀ ਨੱਡਾ ਜੀ ਨਾਲ ਗੱਲ ਹੋਈ, ਮੈਂ ਬੋਲਿਆ ਡਟ ਕੇ, ਤੇ ਮੈਂ ਕੋਈ ਸੀਨੀਅਰ ਲੀਡਰ ਨਹੀਂ BJP ਦਾ।
ਮੈਂ ਕਹਿ ਰਿਹਾ ਕਿ ਤੁਸੀਂ ਕੋਈ ਚਿੱਠੀ ਲਿਖੀ ਪਾਰਟੀ ਪ੍ਰਧਾਨ ਨੇ ਜਾਂ ਕਿਸੇ ਨੇ ਕੋਈ ਚਿੱਠੀ ਲਿਖੀ ਕੋਈ ਕਿ ਵੀ ਤੁਸੀਂ ਕਾਰਵਾਈ ਕਰੋ, ਕਿਉਂਕਿ ਮਸਲਾ ਤਾਂ ਬੜਾ ਸੰਗੀਨ ਆ।
ਹਾਂ, ਅਰੇ ਫੋਨ ਤੇ ਹੀ ਕਹਿਤਾ, ਇੰਨਾ ਜ਼ਬਰਦਸਤ ਕਹਿਤਾ, ਜੇ ਮੈਂ ਗਲਤ ਕਹਿੰਦਾ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਜਾਣਾ ਸੀ।
ਔਰ
ਠੀਕ ਹੈ ਨਾ ਗੱਲ?
ਲਿਖ ਕੇ ਦੇ ਨਹੀਂ, ਫਿਰ ਉਹ ਪੰਜਾਬ ਦਾ ਇਸ਼ੂ ਤਾਂ ਪੰਜਾਬ ਦਾ, ਜੇ ਪੰਜਾਬ ਦਾ ਇਸ਼ੂ ਤੁਸੀਂ ਪੰਜਾਬ 'ਚ ਪੋਲਿਟਿਕਸ ਕਰਨੀ ਹੈ ਤਾਂ ਤੁਸੀਂ ਲਿਖ ਕੇ ਵੀ ਦੇ ਸਕਦੇ ਸੀਗੇ ਤੁਸੀਂ।
ਨਹੀਂ, ਮੈਂ ਪੰਜਾਬ BJP ਤੋਂ ਅਲੱਗ ਕੋਈ ਹੈ?
ਜੇ ਤੁਸੀਂ ਵਿਰੋਧ ਕਰਦੇ, ਤੁਸੀਂ ਲਿਖ ਕੇ ਦੇ ਦਿੰਦੇ ਉਹਨਾਂ ਨੂੰ
ਲਿਖ ਕੇ ਕੀ ਦੇਣਾ ਉਹਦੇ ਚ? ਕਹਿਤਾ ਉਹਨੂੰ, ਲੈਟਰ ਇਸ਼ੂ ਹੋ ਗਿਆ, ਹੋਰ ਕੀ ਹੋਣਾ ਸੀ?
ਜੋ ਤੁਸੀਂ ਕਿਹਾ ਉਹ।
ਇਹ ਤਾਂ ਇਹ ਸਵਾਲ ਚ ਦਮ ਨਹੀਂ
ਨਹੀਂ, ਐ ਨਾ ਕਰੋ ਫਿਰ।
ਗਰੇਵਾਲ ਸਾਹਿਬ, ਜਗਦੀਸ਼ ਟਾਈਟਲਰ ਦੀ ਤੁਸੀਂ ਗੱਲ ਕਰ
ਹੈ।
ਗਰੇਵਾਲ ਸਾਹਿਬ, ਸੁਨੀਲ ਜਾਖੜ ਵੱਲੋਂ ਇੱਕ ਵੀ ਬਿਆਨ Kangana ਦੇ ਮਾਮਲੇ 'ਚ ਨਾ ਆਉਣਾ।
ਰਹੇ ਹੋ, ਜਗਦੀਸ਼ ਟਾਈਟਲਰ ਦੇ ਉੱਤੇ ਸਵਾਲ ਹੈ।
ਅਰੇ ਬਈ, ਉਹਨਾਂ ਨੇ ਵੀ ਕਿਹਾ, ਕੱਲ ਹੀ ਮੈਂ ਟੀਵੀ ਤੇ ਦੇਖ ਰਿਹਾ ਸੀ, ਨੀਚੇ ਪੱਟੀ ਤੁਹਾਡੇ ਨਿਊਜ਼ 18 ਤੇ ਦੇਖੀ ਹੈ ਮੈਂ।
ਜਗਦੀਸ਼ ਟਾਈਟਲਰ ਦੇ ਮਾਮਲੇ ਦੇ ਵਿੱਚ ਤੁਸੀਂ ਕਿਹਾ ਕਿ ਉਹ ਉਹਨਾਂ ਨੂੰ ਜਿਹੜੇ ਹੁਣ ਜਿਹੜੇ ਦੋਸ਼ ਉਹਨਾਂ ਤੇ ਆਇਦ ਹੋਏ ਨੇ, ਪਰ ਕੈਪਟਨ ਅਮਰਿੰਦਰ ਸਿੰਘ 2014 ਦੇ ਵਿੱਚ ਉਹਨੂੰ ਕਲੀਨ ਚਿੱਟ ਦਿੰਦੇ ਰਹੇ ਨੇ।
ਉਹਨਾਂ ਨੂੰ ਪੁੱਛੋ ਨਾ ਜਾ ਕੇ।
ਇਹ ਉਹ ਤੁਹਾਡੀ ਪਾਰਟੀ 'ਚ ਨੇ? ਉਹ ਕਹਿੰਦੇ ਕਿ ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੈ।
ਪਾਰਟੀ 'ਚ ਹੋਣ ਦਾ ਮਤਲਬ ਐਂ ਤਾਂ Kangana ਵੀ ਮੇਰੀ ਪਾਰਟੀ 'ਚ ਆ, ਹੈਂ, ਮੈਂ ਕੋਈ ਜਿਹੜਾ ਗਲਤ ਗੱਲ ਕਰੂਗਾ ਉਹਦੇ ਨਾਲ ਸਹਿਮਤ ਨਹੀਂ ਹੈਗਾ। ਮੈਂ ਹੁਣ ਕਹਿ ਕੇ ਤਾਂ ਹਟਿਆ, ਠੀਕ ਹੈ ਨਾ ਗੱਲ? ਆ ਬਿੱਟੂ ਵੀ ਗਾਲਾਂ ਕੱਢਦਾ ਸੀ, ਮੈਂ ਥੋੜ੍ਹਾ ਸਹਿਮਤ ਹਾਂ ਕਿਸੇ ਨਾਲ, ਠੀਕ ਹੈ।
ਉਹ ਤਾਂ ਮੰਤਰੀ ਬਣ ਗਏ, ਮੰਤਰੀ ਬਣ ਗਏ।
ਉਹ ਤਾਂ ਚਾਹੇ ਪ੍ਰਧਾਨ ਮੰਤਰੀ ਵੀ ਬਣਾ ਦੇਣ ਯਾਰ, ਉਹਦੀ ਗੱਲ ਨਹੀਂ ਹੈ। ਅਸੀਂ ਜਿਹੜੇ ਵਿਚਾਰਧਾਰਾ ਨਾਲ ਜੁੜੇ ਹੋਏ ਬੰਦੇ ਆ ਨਾ, ਅਸੀਂ ਨਹੀਂ ਕਿਸੇ ਨੂੰ ਮੰਨਦੇ ਹੁੰਦੇ ਇੱਦਾਂ। ਅਸੀਂ ਸਿਰਫ
ਗਰੇਵਾਲ ਸਾਹਿਬ, ਜਦੋਂ ਸੁਖਬੀਰ